ਦੇਖ ਲੈ ਕਸ਼ਮੀਰੋ, ਛੱਡ ਕੇ ਚੱਲਿਆ ਗਿਆ ਸਤਪਾਲ ਹੈ। ਕੋਈ ਨਾ ਮੇਰੀ ਭੈਣ, ਅਸੀਂ ਵੀ ਤੇਰੇ ਭਰਾ ਵਾਂ, ਅਸੀਂ ਤੇਰੇ ਨਾਲ ਆ। ਅੱਛਾ, ਮੈਂ ਵੀ ਤੇਰਾ ਭਰਾ ਵਾਂ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਤੇ ਮਹਾਂਵਾਕ ਅਨੁਸਾਰ ਸਤਪਾਲ ਵੀਰ ਸਾਡਾ ਇਸ ਦੁਨੀਆ ਤੋਂ ਰੁਖਸਤ ਹੋ। ਬੜੀ ਦੁੱਖ ਦੀ ਗੱਲ ਆ ਵੀ ਗੜੇ ਪਿੰਡ ਅਸੀਂ ਗਏ, ਤੇਰੀ ਭਤੀਜੀ ਨਾਲ ਵੀ ਗੱਲ ਹੋਈ, ਕੋਈ ਆਇਆ ਨਹੀਂ, ਉਹ ਕਹਿੰਦੇ ਅਸੀਂ ਨਹੀਂ ਆ ਸਕਦੇ। ਕਸ਼ਮੀਰ ਕੌਰ ਤੇ ਸਤਪਾਲ ਸਿੰਘ ਦੋਨੋਂ ਹੀ ਸਾਡੇ ਪਿੰਡ ਹਸਨਪੁਰ ਦੇ ਵਿੱਚ ਰਹਿੰਦੇ ਸੀ ਪੰਦਰਾਂ ਸੋਲਾਂ ਸਾਲਾਂ ਤੋਂ। ਦੇਖ ਲੈ ਕਸ਼ਮੀਰੋ, ਛੱਡ ਕੇ ਚੱਲਿਆ ਗਿਆ ਸਤਪਾਲ ਹੈ। ਕੋਈ ਨਾ ਮੇਰੀ ਭੈਣ, ਅਸੀਂ ਵੀ ਤੇਰੇ ਭਰਾ ਵਾਂ, ਅਸੀਂ ਤੇਰੇ ਨਾਲ ਆ। ਅੱਛਾ, ਮੈਂ ਵੀ ਤੇਰਾ ਭਰਾ ਵਾਂ, ਠੀਕ ਆ। ਬੜੀ ਦੁੱਖ ਦੀ ਗੱਲ ਆ ਵੀ ਗੜੇ ਪਿੰਡ ਅਸੀਂ ਗਏ, ਤੇਰੀ ਭਤੀਜੀ ਨਾਲ ਵੀ ਗੱਲ ਹੋਈ, ਕੋਈ ਆਇਆ ਨਹੀਂ, ਉਹ ਕਹਿੰਦੇ ਅਸੀਂ ਨਹੀਂ ਆ ਸਕਦੇ।
ਮੈਂ ਕੀ ਗੱਲ ਹੈ, ਮੇਰਾ ਵੀ ਤਾਂ ਭੱਗ ਗਿਆ।
ਇਹ ਗੁਰਚਰਨ ਵੀ ਚਲੇ ਗਿਆ, ਇਹਨੇ ਕੀ ਕੀਤਾ ਵਿਚਾਰੀ ਨੇ, ਸਬਰ ਕਰ ਲਿਆ। ਉਹਦੇ ਮੂਹਰੇ ਭਾਣਾ ਮੰਨਣਾ ਪੈਂਦਾ, ਉਹਦੇ ਮੂਹਰੇ ਆਪਣਾ ਜ਼ੋਰ ਨਹੀਂ ਚੱਲਦਾ। ਆਪਾਂ ਤਾਂ ਪੂਰੀ ਬਾਹ ਲਾਈ ਕਿ ਨਹੀਂ, ਹਸਪਤਾਲ 'ਚ ਇਲਾਜ ਕਰਾਇਆ ਨਾ ਸਾਰਾ। ਹੁਣ waheguru ਨੂੰ ਇਹੀ ਮਨਜ਼ੂਰ ਸੀਗਾ। ਆ ਲੈ ਸਰੋਪਾ ਪਾ ਦੇ ਆਪਦੇ ਭਰਾ ਦੇ ਗਲ 'ਚ। ਬੋਲੇ ਸੋ ਨਿਹਾਲ। ਇਹ ਕਹਿੰਦਾ ਗੁਰਪ੍ਰੀਤ ਵੀਰਾ ਤੇਰਾ ਭਰਾ ਵਾ, ਇਹ ਕਹਿ ਕੇ ਗਿਆ, ਮੈਨੂੰ ਜਾਣ ਲੱਗਿਆ ਜ਼ਿੰਮੇਵਾਰੀ ਦੇ ਗਿਆ, ਕਹਿੰਦਾ ਕਸ਼ਮੀਰੋ ਦਾ ਖਿਆਲ ਰੱਖੇਗਾ? ਮੈਂ ਕਿਹਾ ਹਾਂ ਮੈਂ ਰੱਖੂੰਗਾ ਕਸ਼ਮੀਰੋ ਦਾ ਖਿਆਲ, ਮੇਰੀ ਭੈਣ ਆ ਕਸ਼ਮੀਰੋ। ਇਹਨੇ ਮੈਨੂੰ ਦੋ ਵਾਰੀ ਪੁੱਛਿਆ, ਮੈਂ ਦੋਨੇ ਵਾਰੀ ਇਹਨੂੰ ਕਿਹਾ ਵੀ ਹਾਂ ਕਸ਼ਮੀਰੋ ਮੇਰੀ ਭੈਣ ਆ, ਮੈਂ ਖਿਆਲ ਰੱਖੂੰਗਾ ਉਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਮੈਂਬਰ ਵੀਰ ਸਤਪਾਲ ਸਿੰਘ, ਜਿਹਦੀ ਉਮਰ ਹਜੇ ਪੰਜਾਹ ਬਵੰਜਾ ਸਾਲ ਦੀ ਸੀਗੀ, ਅਕਾਲ ਚਲਾਣਾ ਕਰ ਗਿਆ। ਉਹਦੀ ਭੈਣ ਕਸ਼ਮੀਰੋ, ਕਸ਼ਮੀਰ ਕੌਰ ਤੇ ਸਤਪਾਲ ਸਿੰਘ ਦੋਨੋਂ ਹੀ ਸਾਡੇ ਪਿੰਡ ਹਸਨਪੁਰ ਦੇ ਵਿੱਚ ਰਹਿੰਦੇ ਸੀ ਪੰਦਰਾਂ ਸੋਲਾਂ ਸਾਲਾਂ ਤੋਂ। ਸਾਡੇ ਪਿੰਡ ਦੇ ਵਿੱਚ ਇਹ ਕਿੱਥੋਂ ਆਏ ਪਹਿਲਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀਗਾ। ਇੱਥੇ ਪਥੇਰ ਸਾਡੇ ਇੱਟਾਂ ਪੱਥਦੇ ਹੁੰਦੇ ਸੀ ਜਿਹੜੇ ਭੱਠਿਆਂ ਦੇ ਉੱਤੇ, ਉਹਨਾਂ ਨਾਲ ਹੀ ਆਏ ਸੀ ਕਸ਼ਮੀਰੋ, ਇੱਟਾਂ ਪੱਥਦੇ ਹੁੰਦੇ ਸੀ ਦੋਨੋਂ ਭੈਣ ਭਰਾ ਇਹ।
ਫਿਰ ਪਥੇਰ ਦਾ ਕੰਮ ਵੀ ਸਾਡੇ ਪਿੰਡ 'ਚ ਖਤਮ ਹੋ ਗਿਆ, ਜਿੰਨੀ ਕੁ ਸੀ ਭੱਠੇ ਵੀ ਬੰਦ ਹੋ ਗਏ ਨੇੜੇ ਤੇੜੇ ਦੇ। ਇਹ ਇੱਥੇ ਹੀ ਰਹਿਣ ਲੱਗ ਗਏ ਦੋਨੋਂ ਭੈਣ ਭਰਾ। ਇਹ ਦੱਸਦੇ ਸੀ ਵੀ ਅਸੀਂ ਰਾਜਸਥਾਨ ਦੇ ਰਹਿਣ ਵਾਲੇ ਪਿੱਛਿਓਂ। ਫਿਰ ਇਹ ਦੱਸਦੇ ਸੀ ਵੀ ਇੱਥੇ ਫਿਲੌਰ ਦੇ ਕੋਲੇ ਗੜਾ ਪਿੰਡ ਆ, ਵੀ ਉੱਥੇ ਮੇਰਾ ਭਰਾ ਤੇ ਭਤੀਜੇ ਰਹਿੰਦੇ ਆ। ਇੱਕ ਭਰਾ ਦਾ ਨਾਂ ਮਹਿੰਦਰ ਸਿੰਘ ਆ, ਇੱਕ ਦਾ ਨਾਂ ਓਮ ਓਮਾ ਵਾ, ਓਮ ਸਿੰਘ। ਭਤੀਜੇ ਆ ਵਿਨੋਦ ਤੇ ਘਮਾਚੂ। ਪਰ ਦੁੱਖ ਇਸ ਗੱਲ ਦਾ ਵੀ ਅੱਜ ਜਦੋਂ ਸਤਪਾਲ ਦੀ ਮੌਤ ਹੋ ਗਈ, ਅਸੀਂ ਤਿੰਨ ਦਿਨਾਂ ਤੋਂ ਇਹਨਾਂ ਦੇ ਘਰੇ ਸੰਪਰਕ ਕਰ ਰਹੇ ਹਾਂ। ਇੱਥੋਂ ਵੀਰ ਨੂੰ ਭੇਜਿਆ ਪਿੰਡ, ਇਹਨਾਂ ਦੇ ਘਰੇ ਵੀ ਗਿਆ, ਇਹਦੀ ਭਤੀਜੀ ਨਾਲ ਵੀ ਗੱਲ ਹੋਈ, ਪਰ ਅੱਜ ਕੋਈ ਸੰਸਕਾਰ ਤੇ ਵੀ ਨਹੀਂ ਪਹੁੰਚਿਆ। ਤਿੰਨ ਦਿਨਾਂ ਬਾਅਦ ਅਸੀਂ ਅੱਜ ਸੰਸਕਾਰ ਕਰਨ ਲੱਗੇ ਹਾਂ। ਉਹਨਾਂ ਕਰਕੇ ਅਸੀਂ ਇੰਤਜ਼ਾਰ ਕੀਤਾ ਸੀ ਵੀ ਚੱਲ ਤੁਸੀਂ ਆ ਜਿਓ। ਪਰਸੋਂ ਗੱਲ ਹੋਈ ਸੀ ਵੀ ਚੱਲ ਕੱਲ੍ਹ ਨੂੰ ਜਾਂ ਪਰਸੋਂ ਨੂੰ ਆ ਜਿਓ, ਕੱਲ੍ਹ ਵੀ ਨਹੀਂ ਆਏ ਉਹ, ਅੱਜ ਵੀ ਨਹੀਂ ਆਏ ਉਹ। ਤੇ ਸਤਪਾਲ ਤੇ ਕਸ਼ਮੀਰੋ ਨੂੰ ਸਾਡੇ supneya da ghar 'ਚ ਰਹਿੰਦੇ ਆ ਅੱਠ ਮਹੀਨੇ ਤੇ ਛੱਬੀ ਦਿਨ ਹੋ ਗਏ, ਮਤਲਬ ਨੌ ਕੁ ਮਹੀਨੇ ਹੋ ਗਏ ਲਗਭਗ। ਇਹ ਦੋਨੋਂ ਭੈਣ ਭਰਾ ਸਾਡੇ ਪਿੰਡ ਹੀ ਖੇਤਾਂ ਦੇ ਵਿੱਚ ਹੀ ਰਹਿੰਦੇ ਸੀ, ਜਿੱਥੇ ਪਥੇਰ ਇੱਟਾਂ ਪੱਥਦੇ ਸੀ ਉੱਥੇ ਰਹਿੰਦੇ ਹੁੰਦੇ ਸੀ। ਕਿਉਂਕਿ ਸਤਪਾਲ ਨੂੰ ਬੀੜੀ ਬੂੜੀ ਪੀਣ ਦੀ ਆਦਤ ਸੀ, ਸ਼ਰਾਬ ਪੀਂਦਾ ਸੀ। ਇਹਨੂੰ ਅਸੀਂ ਪਿਛਲੇ ਸਾਲ ਡੇਢ ਸਾਲ ਤੋਂ ਕਹਿ ਰਹੇ ਸੀ ਵੀ ਤੂੰ ਇੱਥੇ ਆ ਜਾਓ ਸਾਡੇ ਕੋਲੇ, ਪਰ ਇੱਥੇ ਆਉਂਦੇ ਸੀ, ਰਾਸ਼ਨ ਲੈ ਜਾਂਦੇ ਸੀ, ਲੀੜਾ ਕੱਪੜਾ ਲੈ ਜਾਂਦੇ, ਮੰਜਾ ਬਿਸਤਰਾ ਲੈ ਜਾਂਦੇ, ਇੱਥੇ ਰਹਿੰਦੇ ਨਹੀਂ ਸੀ, ਮੰਨਦੇ ਨਹੀਂ ਸੀ। ਪਰ ਹੱਡ ਪੈਰ ਚੱਲੀ ਜਾਂਦੇ ਸੀ, ਤੁਰੇ ਫਿਰਦੇ ਸੀ ਦੋਨੋਂ ਭੈਣ ਭਰਾ। ਹੁਣ ਆ ਨੌ ਕੁ ਮਹੀਨੇ ਪਹਿਲਾਂ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਕ ਖਾਲੀ ਜਗ੍ਹਾ, ਦੋ ਕਮਰੇ ਜੇ ਬਣੇ ਹੋਏ ਆ ਖੇਤਾਂ ਦੇ ਵਿੱਚ, ਉੱਥੇ ਪਏ ਆ। ਵੀ ਇਹਦਾ ਗੋਡਾ ਟੁੱਟ ਗਿਆ, ਕੰਮ ਨਹੀਂ ਕਰਦਾ, ਤੁਰ ਨਹੀਂ ਹੁੰਦਾ ਕਸ਼ਮੀਰੋਂ ਤੋਂ, ਤੇ ਸਤਪਾਲ ਦੀ ਵੀ ਹਾਲਤ ਬਹੁਤ ਮਾੜੀ ਆ। ਤੇ ਜਦੋਂ ਰਾਜੂ ਵੀਰ ਹੁਣਾਂ ਨੇ, ਮਨਦੀਪ ਵੀਰ ਹੁਣਾਂ ਨੇ ਸਾਨੂੰ ਫੋਨ ਕਰਕੇ ਦੱਸਿਆ, ਤਾਂ ਅਸੀਂ ਉੱਥੇ ਜਾ ਕੇ ਜਦੋਂ ਦੇਖਿਆ ਹਾਲਤ ਬਹੁਤ ਮਾੜੀ ਸੀਗੀ ਦੋਨਾਂ ਭੈਣ ਭਰਾਵਾਂ ਦੀ। ਅਸੀਂ ਉੱਥੋਂ ਲੈ ਕੇ ਆਏ ਚੱਕ ਕੇ, ਜਿਵੇਂ ਕਿ ਤੁਸੀਂ ਤਸਵੀਰਾਂ 'ਚ ਵੀ ਦੇਖ ਰਹੇ ਹੋ। ਇੱਥੇ ਲਿਆ ਕੇ ਇਲਾਜ ਸ਼ੁਰੂ ਹੋਇਆ। ਕਸ਼ਮੀਰੋਂ ਭੈਣ ਦਾ ਗੋਡਾ ਹੁਣ ਠੀਕ ਆ, ਖੁੰਡੀ ਨਾਲ ਤੁਰਨ ਲੱਗ ਗਈ, ਪਰ ਸਤਪਾਲ ਦੀ ਹਾਲਤ ਜ਼ਿਆਦਾ ਖਰਾਬ ਸੀਗੀ। ਇੱਕ ਤਾਂ ਇਹ ਬੀੜੀਆਂ ਬੂੜੀਆਂ ਪੀਂਦਾ ਕਰਕੇ ਇਹਦੀ ਚੈਸਟ ਬਿਲਕੁਲ ਖਾਧੀ ਪਈ ਸੀ ਅੰਦਰੋਂ, ਨਾਲ ਟੀਬੀ ਦੀ ਪ੍ਰੋਬਲਮ ਵੀ ਸੀਗੀ, ਇਨਫੈਕਸ਼ਨ ਬਹੁਤ ਜ਼ਿਆਦਾ ਸੀ ਬਾਡੀ 'ਚ। ਪਿਛਲੇ ਨੌਂ ਮਹੀਨਿਆਂ ਤੋਂ ਘੱਟੋ ਘੱਟ ਪੰਜ ਛੇ ਮਹੀਨੇ ਨੇ ਹਸਪਤਾਲ 'ਚ ਹੀ ਗੁਜ਼ਾਰੇ ਆ। ਤਿੰਨ ਚਾਰ ਕੁ ਮਹੀਨੇ ਹੋਣਗੇ ਜਿਹੜਾ ਇਹ ਉੱਪਰ ਵਾਰਡ 'ਚ ਰਿਹਾ ਵਾ। ਚਲੋ ਵਕਤ ਨਿਕਲ ਹੀ ਜਾਂਦਾ ਸੀ, ਸਾਨੂੰ ਐਂ ਸੀ ਵੀ ਠੀਕ ਆ, ਵੀਰੇ ਦੀ ਉਮਰ ਇੰਨੀ ਹੈ ਨਹੀਂ, ਰਿਕਵਰ ਕਰ ਜਾਊਗਾ, ਦਵਾਈਆਂ ਚੱਲਦੀਆਂ ਸੀ। ਪਰ ਹੁਣ ਕਈ ਦਿਨਾਂ ਤੋਂ ਢਿੱਲਾ ਸੀ। ਅਸੀਂ ਪਿੰਡ 'ਚ ਵੀ, ਨਗਰ 'ਚ ਵੀ ਅਪਰੋਚ ਕੀਤੀ ਵੀ ਚਲੋ ਕੋਈ ਇਹਨੂੰ ਜਾਣਦਾ ਪਛਾਣਦਾ, ਇਹਦੇ ਕੋਈ ਰਿਸ਼ਤੇਦਾਰਾਂ ਤੱਕ ਕੋਈ ਨੰਬਰ ਮਿਲ ਜੇ, ਨਹੀਂ ਮਿਲਿਆ। ਜਦੋਂ ਡੈਥ ਹੋ ਗਈ ਅਸੀਂ ਵੀਡੀਓ ਪਾਈ, ਫਿਰ ਸਾਡੇ ਪਿੰਡੋਂ ਵੀਰ ਉਹਨਾਂ ਨੇ ਅਪਰੋਚ ਕੀਤੀ ਸਾਡੇ ਨਾਲ, ਅਜਮੇਰ ਸਿੰਘ ਨੇ। ਉਹਨੇ ਦੱਸਿਆ ਵੀ ਮੈਂ ਇਹਨਾਂ ਦੇ ਪਿੰਡ ਗਿਆ ਸੀ ਇੱਕ ਵਾਰੀ ਇਹਦੇ ਭਰਾਵਾਂ ਕੋਲੇ, ਵੀ ਮੈਨੂੰ ਪਤਾ ਉਹ ਕਿੱਥੇ ਰਹਿੰਦਾ, ਵੀ ਉਹ ਗੜੇ ਪਿੰਡ ਰਹਿੰਦੇ ਆ ਇੱਥੇ ਫਿਲੌਰ ਦੇ ਕੋਲੇ। ਧੰਨਵਾਦ ਅਜਮੇਰ ਬਾਈ ਦਾ। ਫਿਰ ਉਹ ਇਹਨਾਂ ਦੇ ਪਿੰਡ ਗਿਆ ਗੜੇ ਪਰਸੋਂ, ਉਹਨੇ ਜਾ ਕੇ ਘਰੇ ਇਹਨਾਂ ਦੇ ਗੱਲ ਕਰਾਈ ਇਹਦੀ ਭਤੀਜੀ ਨਾਲ। ਭਤੀਜੀ ਦਾ ਅਸੀਂ ਨੰਬਰ ਵੀ ਲਿਆ। ਅਸੀਂ ਉਹਨੂੰ ਇੱਕੋ ਹੀ ਬੇਨਤੀ ਕੀਤੀ ਸੀ ਵੀ ਭੈਣੇ ਵੀ ਦੋ ਘੰਟੇ ਕੱਢ ਕੇ ਆ ਜਿਓ, ਸੰਸਕਾਰ ਕਰਾ ਜਿਓ, ਹੋਰ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਕਹਿੰਦੀ ਠੀਕ ਆ ਵੀਰੇ, ਮੈਂ ਗੱਲ ਕਰਦੀ ਹਾਂ ਆਪਦੇ ਘਰਦਿਆਂ ਨਾਲ, ਅਸੀਂ ਆਵਾਂਗੇ। ਉਸ ਤੋਂ ਬਾਅਦ ਬੜੇ ਫੋਨ ਕੀਤੇ, ਕੀ ਜਵਾਬ ਦਿੱਤਾ ਜਤਿੰਦਰ ਆਪਾਂ ਨੂੰ ਉਹਨਾਂ ਨੇ?
ਹਾਂਜੀ, ਉਹ ਪਹਿਲਾਂ ਤਾਂ ਫੋਨ ਚੱਕਿਆ, ਕਹਿੰਦੇ ਵੀ ਘੰਟੇ ਕੁ ਤੱਕ ਦੱਸਦੇ ਹਾਂ। ਬਾਅਦ 'ਚੋਂ ਫੋਨ ਲਾਇਆ ਤੇ ਰਿੰਗ ਜਾਈ ਕੱਟਤਾ। ਉਸ ਤੋਂ ਬਾਅਦ ਸਵਿੱਚ ਆਫ ਆਉਣ ਲੱਗਾ ਜੀ। ਉਸ ਤੋਂ ਬਾਅਦ ਫੋਨ ਹੀ ਨਹੀਂ।
ਯਾਨੀ ਕਿ ਫੋਨ ਹੀ ਸਵਿਚ ਆਫ ਕਰ ਲਿਆ। ਦੇਖੋ ਦੋ ਘੰਟੇ ਸੰਸਕਾਰ ਤੇ ਆਉਣ ਤੋਂ ਵੀ ਮੁਨਕਰ ਹੋ ਗਏ। ਦੇਖੋ ਕਿੱਡੀ ਦੁੱਖ ਦੀ ਗੱਲ ਆ। ਗੜੇ ਪਿੰਡ ਰਹਿੰਦੇ ਆ ਇੱਥੇ, ਇੱਕ ਭਰਾ ਦੀ ਮੌਤ ਹੋ ਗਈ ਆ, ਉਮਾ ਹਜੇ ਹੈਗਾ ਵਾ, ਭਤੀਜੇ ਵੀ ਹੈਗੇ ਚੰਗੇ ਭਲੇ ਆ, ਫੋਟੋਗ੍ਰਾਫੀ ਦਾ ਕੰਮ ਕਰਦੇ ਆ। ਕੋਈ ਨਹੀਂ ਕਿਸੇ ਦਾ ਬੇਲੀ ਇੱਥੇ ਭਾਈ, ਦੁਨੀਆ ਮਤਲਬ ਦੀ ਆ, ਇਹ ਸੱਚ ਹੀ ਕਹਿੰਦੇ ਆ ਸਿਆਣੇ। ਕਸ਼ਮੀਰੋਂ ਨੂੰ ਜਦੋਂ ਦੱਸਿਆ, ਵਿਚਾਰੀ ਇਹ ਕਹਿ ਕੇ ਰੋਣ ਲੱਗ ਗਈ, ਵੀਰੇ ਹੁਣ ਮੇਰਾ ਤਾਂ ਕੋਈ ਵੀ ਨਹੀਂ ਰਿਹਾ, ਮੈਂ ਤਾਂ ਇਕੱਲੀ ਰਹਿ ਗਈ। ਪਰ ਇਸ ਭੋਲੀ ਨੂੰ ਇਹ ਨਹੀਂ ਪਤਾ ਵੀ ਇਕੱਲੀ ਤਾਂ ਇਹ ਪਹਿਲਾਂ ਹੀ ਸੀ ਭਾਈ, ਇਹਦਾ ਕੌਣ ਸੀ ਇੱਥੇ। ਕਹਿਣ ਨੂੰ ਭਤੀਜੇ ਸੀਗੇ, ਭਰਾ ਸੀਗੇ, ਪਰ ਉਹ ਜਿਉਂਦੇ ਜੀ ਮਰੇ ਹੋਏ ਸੀਗੇ। ਤੇ ਅੱਜ ਉਹਨਾਂ ਨੇ ਸਾਬਤ ਵੀ ਕਰਤਾ। ਆਪਣੇ ਭਰਾ ਦੇ ਸੰਸਕਾਰ ਤੇ ਭਰਾ ਨਹੀਂ ਆਇਆ, ਇਸ ਤੋਂ ਵੱਧ ਦੁੱਖ ਦੀ ਗੱਲ ਕੀ ਹੋਊਗੀ। ਪਰ ਸਾਡੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਡਿਊਟੀ ਲਾਈ ਆ। ਸਤਪਾਲ ਵੀਰਾ ਜਾਂਦਾ ਜਾਂਦਾ ਸਾਨੂੰ ਸਾਡੀ ਭੈਣ ਦੀ ਕਸ਼ਮੀਰੋਂ ਦੀ ਵੀ ਸੇਵਾ ਦੇ ਕੇ ਗਿਆ, ਡਿਊਟੀ ਲਾ ਕੇ ਗਿਆ ਵੀ ਮੇਰੀ ਭੈਣ ਦਾ ਖਿਆਲ ਰੱਖਿਓ ਵੀਰੇ, ਤੇ ਅਸੀਂ ਆਪਣਾ ਫਰਜ਼ ਨਿਭਾ ਸਕੀਏ। ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ, ਸਾਡੀ ਭੈਣ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਸਤਪਾਲ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ਣ।
ਇਹਦੇ ਭੈਣ ਭਰਾਵਾਂ ਨੂੰ ਸੁਮੱਤ ਬਖਸ਼ਣ ਵੀ ਇੱਕ ਦੂਜੇ ਨਾਲ ਭਰਾਵੋ ਆਪਾਂ ਜੇ ਇਸ ਸਮੇਂ ਵੀ ਨਹੀਂ ਖੜ ਸਕਦੇ, ਹੋਰ ਇਸ ਤੋਂ ਵੱਧ ਹੋਰ ਮਾੜਾ ਸਮਾਂ ਕੀ ਆਉਣਾ ਇੱਕ ਦੂਜੇ ਤੇ ਸਾਡੇ ਤੇ। ਬਾਕੀ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵਾ ਨਾਨਕਾ ਸੱਦੇ ਉੱਠ ਜਾਏ। ਤੇ ਮਹਾਂਵਾਕ ਅਨੁਸਾਰ ਸਤਪਾਲ ਬਾਪੂ, ਸਤਪਾਲ ਵੀਰ ਸਾਡਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਤੇ ਇਹਦਾ ਅੰਤਿਮ ਸੰਸਕਾਰ ਹੁਣ ਪਿੰਡ ਹਸਨਪੁਰ ਸ਼ਮਸ਼ਾਨ ਘਾਟ ਵਿੱਚ ਹੋਵੇਗਾ ਤੇ ਭਾਈ ਨਿਸ਼ਾਨ ਸਿੰਘ ਜੀ ਅਰਦਾਸ ਕਰਨਗੇ। ਉਸ ਤੋਂ ਬਾਅਦ ਆਪਾਂ ਸ਼ਮਸ਼ਾਨ ਘਾਟ ਨੂੰ ਚਾਲੇ ਪਾਵਾਂਗੇ। ਸਤਪਾਲ ਵੀਰ ਦਾ ਭੋਗ ਹੈ ਜਿਹੜਾ ਅੱਠ ਤਰੀਕ ਦਿਨ ਵੀਰਵਾਰ ਨੂੰ ਗੁਰਦੁਆਰਾ ਵੱਡੇ ਗੁਰਦੁਆਰਾ ਸਾਹਿਬ ਵਿਖੇ ਪਾਇਆ ਜਾਵੇਗਾ। ਸਾਰੇ ਸੰਗਤ ਨੇ ਭਾਈ ਹਾਜ਼ਰੀ ਲਵਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।